ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs ਤੇ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਅਸੀਂ ਆ ਚੁੱਕੇ ਹਾਂ ਤੁਹਾਡੇ ਸਾਹਮਣੇ ਫੇਰ ਤੋਂ ਆਪਣੇ ਨਵੇਂ ਪਿਆਰੇ ਪਿਆਰੇ co- ord set ਲੈ। ਸਾਡੀਆਂ ਸਾਰੀਆਂ ਭੈਣਾਂ ਦਾ ਨਾ ਬੜਾ ਵਧੀਆ ਰਿਸਪੌਂਸ ਰਹਿੰਦਾ ਆ co- ord set ਨੂੰ ਲੈ ਕੇ, ਸਾਰੇ ਬਹੁਤ ਵਧੀਆ ਪਸੰਦ ਕਰਦੇ ਨੇ ਸਾਡੇ co- ord set ਨੂੰ। ਤੇ ਜਿੰਨੇ ਵੀ ਸਾਡੇ ਇਸ ਤੋਂ ਪਹਿਲਾਂ ਵਾਲੇ co- ord set ਗਏ ਨੇ, ਉਹਨਾਂ ਨੂੰ ਸਭ ਨੇ ਬਹੁਤ ਪਸੰਦ ਕੀਤਾ, ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਈ ਹੈਗੀ। ਤੇ ਚਲੋ ਹੁਣ ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ ਹੈਗਾ ਤੇ ਆਪਾਂ ਫਟਾਫਟ ਸ਼ੁਰੂ ਕਰਦੇ ਹਾਂ ਤੁਹਾਨੂੰ ਆਪਣੇ co- ord set ਦਿਖਾਣੇ। ਤੇ ਲਓ ਜੀ, ਆਪਣਾ ਅੱਜ ਦਾ ਪਹਿਲਾ co- ord set, ਬਹੁਤ ਹੀ ਪਿਆਰਾ ਕਲਰ, ਜਿਹੜੀਆਂ ਮੇਰੀਆਂ ਭੈਣਾਂ ਨੂੰ ਲਾਈਟ ਵੇਅਰ ਕਰਨਾ ਪਸੰਦ ਹੈ, ਇਹ ਸਪੈਸ਼ਲ ਉਹਨਾਂ ਵਾਸਤੇ। ਚੈੱਕ ਕਰੋ ਜੀ, ਕਿੰਨਾ ਸੋਹਣਾ ਪਿਆਰਾ ਜਿਹਾ ਪ੍ਰਿੰਟ ਦਿੱਤਾ ਗਿਆ। ਤੇ ਜਿਹੜਾ ਇਹਦਾ ਫੈਬਰਿਕ ਰਹੇਗਾ ਜੀ, ਉਹ ਰਹੇਗਾ ਜੀ ਖਾਦੀ ਕਾਟਨ, ਬਹੁਤ ਹੀ ਸੋਹਣਾ ਫੈਬਰਿਕ। ਖੋਲ ਕਰਕੇ ਦਿਖਾਓ ਜੀ ਫੈਬਰਿਕ, ਬੜਾ ਹੀ ਪਿਆਰਾ ਫੈਬਰਿਕ ਹੈ, ਸੌਫਟ ਸੌਫਟ ਜਿਹਾ ਫੈਬਰਿਕ ਹੈ। ਔਰ ਤੁਸੀਂ ਨਾ ਇਹਨੂੰ ਜਿੱਦਾਂ ਮੰਨ ਲਓ ਅਕਤੂਬਰ ਨਵੰਬਰ ਦਾ ਸੀਜ਼ਨ ਹੈਗਾ ਆ, ਉਹਦੇ ਵਿੱਚ ਵੀ ਤੁਸੀਂ ਨਾਲ ਸਵੈਟਰ ਵੇਅਰ ਕਰਕੇ ਇਹਨੂੰ ਤੁਸੀਂ ਰਾਤ ਨੂੰ ਵੀ ਵੇਅਰ ਕਰ ਸਕਦੇ ਹੋ, ਕਿਉਂਕਿ ਸਾਡਾ ਫਰਜ਼ ਹੈਗਾ ਤੁਹਾਨੂੰ ਸਾਰਾ ਕੁਝ ਦੱਸਣਾ। ਕਿਉਂਕਿ ਕਈ ਵਾਰੀ ਕੀ ਹੁੰਦਾ, ਹੁਣ ਜਿੱਦਾਂ ਆਊਟ ਸੀਜ਼ਨ ਚੱਲ ਰਿਹਾ ਹੈ ਤਾਂ ਆਪਾਂ ਨੂੰ ਐ ਹੁੰਦਾ ਕਿ ਪਤਾ ਨਹੀਂ ਹੁਣ ਅੱਗੇ ਪੈਣਾ ਤੇ ਨਹੀਂ ਪੈਣਾ, ਕਿ ਤੁਸੀਂ ਇਹਨੂੰ ਆਰਾਮ ਦੇ ਨਾਲ ਜਿਹੜਾ ਹੈਗਾ ਵੇਅਰ ਕਰ ਸਕਦੇ ਹੋ। ਨੈਕ ਤੁਸੀਂ ਚੈੱਕ ਕਰੋ ਜੀ, ਬੈਨ ਨੈਕ ਵਿਦ ਬਟਨ, ਬੜਾ ਪਿਆਰਾ ਜਿਹੜਾ ਹੈਗਾ ਨੈਕ ਦਾ ਡਿਜ਼ਾਈਨ ਦਿੱਤਾ ਹੋਇਆ ਹੈ। ਬਾਜ਼ੂ ਦਾ ਡਿਜ਼ਾਈਨ ਚੈੱਕ ਕਰੋ, ਜਿੱਦਾਂ ਘੇਰੇ ਦੇ ਉੱਪਰ ਪ੍ਰਿੰਟਿੰਗ ਦਾ ਡਿਜ਼ਾਈਨ ਹੈ, ਸੇਮ ਬਾਜ਼ੂ ਦੇ ਉੱਪਰ ਵੀ ਡਿਜ਼ਾਈਨ ਦਿੱਤਾ ਗਿਆ। ਤੇ ਇਹਦੇ ਨਾਲ ਟਰਾਊਜ਼ਰ ਚੈੱਕ ਕਰੋ ਜੀ, ਜਿੱਦਾਂ ਦੇ ਤੁਹਾਨੂੰ ਪਸੰਦ ਹੁੰਦੇ ਨੇ ਖੁੱਲੇ ਡੁੱਲੇ ਟਰਾਊਜ਼ਰ, ਉਵੇਂ ਦੇ ਹੀ ਅਸੀਂ ਟਰਾਊਜ਼ਰ ਜਿਹੜੇ ਹੈਗੇ ਆ ਉਹ ਨਾਲ ਲੈ ਕੇ ਆਉਂਦੇ ਆ। ਲਓ ਜੀ ਦੇਖੋ, ਮੂਰੀ ਦੀ ਚੌੜਾਈ ਦੇਖੋ, ਘੱਟੋ ਘੱਟ ਸੋਲਾਂ ਤੋਂ ਸਤਾਰਾਂ ਇੰਚ ਜਿਹੜਾ ਹੈਗਾ ਆਪਾਂ ਨੂੰ ਕਹਿੰਦੇ ਮੂਰੀ ਜਿਹੜੀ ਚੌੜੀ ਹੈਗੀ ਹੈ, ਕਈ ਭੈਣਾਂ ਮੰਗਦੀਆਂ ਨੇ, ਤੇ ਉਨੀ ਹੀ ਜਿਹੜੀ ਹੈਗੀ ਹੈ ਮੂਰੀ ਦੀ ਚੌੜਾਈ ਹੈ। ਬੜਾ ਪਿਆਰਾ ਜਿੱਦਾਂ ਦਾ ਘੇਰੇ ਤੇ ਡਿਜ਼ਾਈਨ ਹੈ, ਉਦਾਂ ਦਾ ਹੀ ਮੂਰੀ ਤੇ ਵੀ ਡਿਜ਼ਾਈਨ ਦਿੱਤਾ ਗਿਆ ਨਾਲ। ਤੇ ਵਿਦ ਤੁਹਾਨੂੰ ਪਾਕਟ ਮਿਲੇਗਾ ਜੀ। ਬਹੁਤ ਹੀ ਸੋਹਣਾ ਪਿਆਰਾ ਪੀਸ, ਬੜੀ ਅੱਛੀ ਫਿਨਿਸ਼ਿੰਗ, ਫੈਬਰਿਕ ਰਹੇਗਾ ਜੀ ਖਾਦੀ ਕਾਟਨ। ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੈ, ਉਸ ਉੱਪਰ ਜਾ ਕੇ ਤੁਸੀਂ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਤੇ ਸ਼ਿਪਿੰਗ ਸਾਡੀ ਵਰਲਡ ਵਾਈਡ ਅਵੇਲੇਬਲ ਹੈ ਜੀ, ਪੰਜਾਬ ਤੋਂ ਲੈ ਕੇ ਬਾਹਰਲੇ ਮੁਲਕਾਂ ਤੱਕ ਜਿੱਥੇ ਵੀ ਤੁਸੀਂ ਚਾਹੋਗੇ ਉੱਥੇ ਜਿਹੜੇ ਸਾਡੇ ਪਿਆਰੇ ਪਿਆਰੇ co- ord set ਹੈਗੇ ਨੇ ਉਹ ਤੁਹਾਡੇ ਤੱਕ ਪਹੁੰਚਣਗੇ। ਤੇ ਲਓ ਜੀ, ਇਹ ਸੀ ਅੱਜ ਦਾ ਆਪਣਾ ਪਹਿਲਾ ਪੀਸ। ਤੇ ਚੈੱਕ ਕਰੋ ਜੀ ਸੈਕਿੰਡ, ਫੈਬਰਿਕ ਰਹੇਗਾ ਜੀ ਖਾਦੀ ਕਾਟਨ। ਔਰ ਪਲੀਜ਼ ਪ੍ਰੋਪਰ ਸਕਰੀਨਸ਼ਾਟ ਲੈ ਕੇ ਫਿਰ ਮੈਨੂੰ ਭੇਜ ਕੇ ਤੇ ਪੁੱਛਿਆ ਕਰੋ। ਕਈ ਵਾਰੀ ਤੁਸੀਂ ਇਹੀ ਕਹਿ ਦਿੰਦੇ ਹੁੰਦੇ ਕਿ ਉਹ ਵਾਲਾ co- ord set ਹੈਗਾ ਤੇ ਇਦਾਂ ਸਾਨੂੰ ਸਮਝ ਨਹੀਂ ਆਉਂਦੀ ਤੁਸੀਂ ਕਿਸ ਪੀਸ ਬਾਰੇ ਪੁੱਛਦੇ ਹੋ। ਤੇ ਚੈੱਕ ਕਰੋ ਨੈਕਸਟ, ਬੜਾ ਪਿਆਰਾ ਹਲਕੀ ਹਲਕੀ ਅਸਮਾਨੀ ਸ਼ੇਡ ਤੇ ਬਲੂ ਸ਼ੇਡ ਦੇ ਵਿੱਚ ਹੈ, ਬਹੁਤ ਹੀ ਜ਼ਿਆਦਾ ਪਿਆਰਾ ਪੀਸ। ਸੇਮ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਉਹਦੇ ਵਿੱਚ ਥੋੜਾ ਡਿਫਰੈਂਟ ਕਲਰ ਹੈ ਤੇ ਪ੍ਰਿੰਟਿੰਗ ਜਿਹੜੀ ਹੈਗੀ ਹੈ ਉਹ ਵੀ ਥੋੜੀ ਡਿਫਰੈਂਟ ਹੈ। ਬਾਜ਼ੂ ਦੇ ਉੱਪਰ ਵੀ ਸੇਮ ਘੇਰੇ ਦੀ ਤਰ੍ਹਾਂ ਹੀ ਜਿਹੜੀ ਹੈਗੀ ਹੈ ਡਿਜ਼ਾਈਨਿੰਗ ਦਿੱਤੀ ਗਈ ਹੈ। ਔਰ ਪਲਾਜ਼ੋ ਚੈੱਕ ਕਰੋ ਜੀ, ਪਲਾਜ਼ੋ ਦੇ ਉੱਪਰ ਵੀ ਇਸ ਦੇ ਜਿਵੇਂ ਘੇਰੇ ਉੱਪਰ ਡਿਜ਼ਾਈਨਿੰਗ ਕੀਤੀ ਗਈ ਹੈ, ਉਵੇਂ ਹੀ ਪਲਾਜ਼ੋ ਦੇ ਉੱਪਰ ਜਿਹੜੀ ਹੈਗੀ ਹੈ ਨੀਚੇ ਡਿਜ਼ਾਈਨਿੰਗ ਕੀਤੀ ਗਈ ਹੈ।
ਚੈੱਕ ਕਰੋ ਜੀ, ਬੜਾ ਹੀ ਪਿਆਰਾ ਸੋਬਰ ਜਿਹਾ ਲਾਈਟ ਜਿਹਾ ਕਲਰ ਹੈ। ਤੇ ਸਾਈਜ਼ ਇਹਨਾਂ ਦੇ ਵਿੱਚ ਤੁਹਾਨੂੰ ਲਾਰਜ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਦੇ ਸਾਰੇ ਜਿਹੜੇ ਸਾਈਜ਼ ਹੈਗੇ ਨੇ ਉਹ ਮਿਲ ਜਾਣਗੇ। ਆਰਾਮ ਦੇ ਨਾਲ ਤੁਸੀਂ ਇਹਨਾਂ ਨੂੰ ਆਫਿਸ ਗੋਇੰਗ, ਵਰਕਿੰਗ ਵੂਮਨਸ ਨੇ ਜਾਣਾ, ਬਾਹਰੇ ਹਲਕਾ ਫੁਲਕਾ ਘੁੰਮਣ ਫਿਰਨ ਜਾਣਾ, ਤਾਂ ਤੁਸੀਂ ਉੱਥੇ ਇਹਨਾਂ ਨੂੰ ਵੇਅਰ ਕਰਕੇ ਜਾ ਸਕਦੇ ਹੋ। ਤੇ ਲਓ ਜੀ, ਨੈਕਸਟ ਆਪਣਾ ਚੈੱਕ ਕਰੋ ਪੀਸ, ਬੜਾ ਹੀ ਪਿਆਰਾ ਰਾਇਲ ਬਲੂ ਸ਼ੇਡ। ਲਓ ਜੀ, ਚੈੱਕ ਕਰੋ ਕਿੰਨੀ ਪਿਆਰੀ ਸਿੰਪਲ ਸੋਬਰ ਦੀ ਡਿਜ਼ਾਈਨਿੰਗ। ਪਹਿਲਾਂ ਬਾਜ਼ੂ ਦਾ ਡਿਜ਼ਾਈਨ ਦੇਖੋ ਜੀ, ਬੜਾ ਸੋਹਣਾ ਕਰੋਸ਼ੀਏ ਦੇ ਨਾਲ ਜਿਹੜਾ ਹੈਗਾ ਆ ਹਲਕਾ ਹਲਕਾ ਬਾਜ਼ੂ ਨੂੰ ਅੱਗੇ ਡਿਜ਼ਾਈਨਿੰਗ ਕੀਤਾ ਗਿਆ, ਜਿੱਦਾਂ ਆਪਾਂ ਪਾਈਪਿੰਗ ਦੇ ਨਾਲ ਡਿਜ਼ਾਈਨਿੰਗ ਦਿੰਨੇ ਆ ਸੇਮ ਉਸੇ ਤਰ੍ਹਾਂ। ਤੇ ਇਹ ਹੈਗਾ ਜੀ ਫਰੰਟ ਓਪਨ ਰਹੇਗਾ ਜੀ ਇਹ ਵਾਲੀ ਸ਼ਰਟ ਜਿਹੜੀ ਰਹੇਗੀ। ਸਾਈਜ਼ ਇਹਨਾਂ ਦੇ ਵਿੱਚ ਤੁਹਾਨੂੰ ਐਲ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਜਿਹੜੇ ਸਾਈਜ਼ ਹੈਗੇ ਨੇ ਉਹ ਅਵੇਲੇਬਲ ਹੋਣਗੇ। ਜਿਹੜਾ ਵੀ ਸਾਈਜ਼ ਤੁਸੀਂ ਲੈਣਾ ਚਾਹੋਗੇ ਉਹ ਸਾਈਜ਼ ਤੁਹਾਨੂੰ ਮਿਲ ਜਾਏਗਾ। ਬਾਕੀ ਇਨਫੋਰਮੇਸ਼ਨ ਦੇ ਲਈ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਹੇ ਨੇ, ਉਸ ਨੰਬਰ ਤੇ ਤੁਸੀਂ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਹੈਗਾ ਤੁਸੀਂ ਪਲੇਸ ਕਰ ਸਕਦੇ ਹੋ। ਤੇ ਲਓ ਜੀ, ਚੈੱਕ ਕਰੋ ਇਹਦੇ ਨਾਲ ਟਰਾਊਜ਼ਰ, ਸਾਰੇ ਦੇ ਸਾਰੇ ਟਰਾਊਜ਼ਰ ਹੀ ਤੁਹਾਨੂੰ ਬਹੁਤ ਹੀ ਜ਼ਿਆਦਾ ਖੁੱਲੇ ਡੁੱਲੇ ਔਰ ਕੰਫਰਟੇਬਲ ਮਿਲਣਗੇ। ਫੈਬਰਿਕ ਰਹੇਗਾ ਜੀ ਇਹਨਾਂ ਦਾ ਖਾਦੀ ਕਾਟਨ, ਬਹੁਤ ਹੀ ਸੋਹਣਾ ਔਰ ਸੁਪੀਰੀਅਰ ਫੈਬਰਿਕ ਹੈ, ਕੋਈ ਇਹਦੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਏਗੀ। ਲਓ ਜੀ, ਇਹ ਸੀ ਆਪਣਾ ਤੀਸਰਾ ਕਲਰ ਅੱਜ ਦਾ। ਸ਼ੋਅ ਕਰਦੇ ਹਾਂ ਜੀ ਤੁਹਾਨੂੰ ਅਗਲਾ ਕਲਰ। ਜਿਹੜਾ ਮੈਂ ਤੁਹਾਨੂੰ ਅਗਲੇ ਆਰਟੀਕਲ ਸ਼ੋਅ ਕਰ ਰਹੀ ਹਾਂ ਉਹਦੇ ਵਿੱਚ ਸਿਰਫ ਆਪਣੇ ਕੋਲੇ ਦੋ ਹੀ ਅਵੇਲੇਬਲ ਨੇ, ਤੇ ਲੇਟ ਨਾ ਕਰਿਓ, ਫਟਾਫਟ ਆਪਣਾ ਜਿਹੜਾ ਇਹਦਾ ਆਰਡਰ ਹੈਗਾ ਉਹ ਪਲੇਸ ਕਰ ਦਿਓ, ਕਿਉਂਕਿ ਫਿਰ ਸਾਰੇ ਦੇ ਸਾਰੇ ਆਪਣੇ ਨਿਕਲ ਜਾਂਦੇ ਨੇ ਤੇ ਫਿਰ ਮੇਰੀਆਂ ਭੈਣਾਂ ਵੇਟ ਕਰਦੀਆਂ ਰਹਿ ਜਾਂਦੀਆਂ ਨੇ। ਇਹਨਾਂ ਦਾ ਫੈਬਰਿਕ ਰਹੇਗਾ ਜਿਹੜਾ ਆਪਣਾ ਹੌਜ਼ਰੀ ਫੈਬਰਿਕ ਹੁੰਦਾ ਉਹ ਵਾਲਾ। ਤੇ ਇਹਦੇ ਵਿੱਚ ਜਿਹੜੇ ਸਾਈਜ਼ ਹੈਗੇ ਨੇ, ਜਿਹੜੀਆਂ ਮੇਰੀਆਂ ਭੈਣਾਂ ਦਾ ਬਹੁਤ ਕਈਆਂ ਦਾ ਵੱਡਾ ਸਾਈਜ਼ ਹੈ, ਲਾਰਜ ਤੋਂ ਲੈ ਕੇ ਥ੍ਰੀ ਐਕਸਲ ਤੱਕ ਸਾਈਜ਼ ਜਿਹੜੇ ਇਹਦੇ ਵਿੱਚ ਹੈਗੇ ਨੇ ਉਹ ਤੁਹਾਨੂੰ ਮਿਲ ਜਾਣਗੇ। ਤੇ ਚੈੱਕ ਕਰੋ ਜੀ, ਬੜੀ ਪਿਆਰੀ ਹਲਕੀ ਜੀ ਮਹਿੰਦੀ ਸ਼ੇਡ। ਇਹਨੂੰ ਵੀ ਤੁਸੀਂ ਅਕਤੂਬਰ ਨਵੰਬਰ ਤੱਕ ਜਿਵੇਂ ਐਜ਼ ਅ ਨਾਈਟ ਸੂਟ ਵੀ ਤੁਸੀਂ ਰਾਤ ਨੂੰ ਇਹਨੂੰ ਯੂਜ਼ ਕਰ ਸਕਦੇ ਹੋ, ਵੇਅਰ ਕਰ ਸਕਦੇ ਹੋ ਆਰਾਮ ਦੇ ਨਾਲ, ਕਿਉਂਕਿ ਜਿਹੜਾ ਇਹਦਾ ਫੈਬਰਿਕ ਹੈਗਾ ਤੁਸੀਂ ਚੈੱਕ ਕਰ ਸਕਦੇ ਹੋ, ਕਾਫੀ ਸੋਹਣਾ ਮੋਟਾ ਮੋਟਾ ਜਿਹਾ ਫੈਬਰਿਕ ਹੈ, ਸੁਪੀਰੀਅਰ ਫੈਬਰਿਕ ਹੈ, ਬਿਲਕੁਲ ਅੱਛੀ ਕੁਆਲਿਟੀ ਦੇ ਵਿੱਚ। ਗਰੰਟੀ ਲਈ ਇਹਦੀ ਅਸੀਂ ਬੈਠੇ ਹਾਂ ਜੀ, ਕੋਈ ਵੀ ਪੀਸ ਖਰਾਬ ਨਹੀਂ ਹੋਏਗਾ। ਚੈੱਕ ਕਰੋ ਜੀ, ਹਾਫ ਇਹਦੀ ਬਾਜ਼ੂ ਰਹੇਗੀ, ਬੜਾ ਹੀ ਪਿਆਰਾ ਕਲਰ, ਛੋਟਾ ਛੋਟਾ ਫਲੋਰਲ ਪ੍ਰਿੰਟ। ਔਰ ਚੈੱਕ ਕਰੋ ਇਹਦੇ ਨਾਲ ਟਰਾਊਜ਼ਰ, ਬਹੁਤ ਹੀ ਜ਼ਿਆਦਾ ਸੋਹਣਾ। ਇਹਦੇ ਵਿੱਚ ਸਾਈਜ਼ ਇਹ ਜਿਹੜੇ ਮੈਂ ਤੁਹਾਨੂੰ ਦੋ ਪੀਸ ਦਿਖਾਵਾਂਗੀ, ਲਾਰਜ ਤੋਂ ਲੈ ਕੇ ਥ੍ਰੀ ਐਕਸਲ ਤੱਕ ਤੁਸੀਂ ਕੋਈ ਵੀ ਜਿਹੜਾ ਸਾਈਜ਼ ਹੈਗਾ ਉਹ ਲੈ ਸਕਦੇ ਹੋ। ਚੈੱਕ ਕਰੋ ਜੀ, ਵਿਦ the elastic ਤੁਹਾਨੂੰ ਟਰਾਊਜ਼ਰ ਮਿਲੇਗਾ। ਜਿੰਨਾ ਵੀ ਕੋਈ ਬੰਦਾ ਮੋਟਾ ਹੈ ਉਹ ਵੀ ਇਹਨੂੰ ਆਰਾਮ ਦੇ ਨਾਲ ਵੇਅਰ ਕਰ ਸਕਦਾ, ਬਿਲਕੁਲ ਕੰਫਰਟੇਬਲ ਆਏਗਾ ਜੀ ਤੁਹਾਡੇ। ਦੇਖੋ ਬੜਾ ਹੀ ਪਿਆਰਾ ਕਲਰ ਹੈ, ਬੜੀ ਸੋਹਣੀ ਜਿਹੜੀ ਹੈਗੀ ਹੈ ਛੋਟੀ ਛੋਟੀ ਜਿਹੀ ਫਲੋਰਲ ਜਿਹੜੀ ਪ੍ਰਿੰਟਿੰਗ ਹੈਗੀ ਹੈ ਉਹ ਦਿੱਤੀ ਗਈ ਹੈ। ਇਹਦੇ ਵਿੱਚ ਜਿਹੜਾ ਸੈਕਿੰਡ ਕਲਰ ਸਾਡੇ ਕੋਲ ਅਵੇਲੇਬਲ ਹੈ ਉਹ ਹੈਗਾ ਜੀ ਆਪਣੇ ਕੋਲੇ ਬਲੂ ਕਲਰ।
ਦੋਨੋਂ ਦੇ ਦੋਨੋਂ ਕਲਰ ਹੀ ਬਹੁਤ ਹੀ ਜ਼ਿਆਦਾ ਸੋਹਣੇ, ਸਿੰਪਲ ਤੇ ਸੋਬਰ, ਕਿਉਂਕਿ ਆਪਾਂ ਨੂੰ ਕਿਸੇ ਨੂੰ ਵੀ ਡਾਰਕ ਕਲਰ ਜ਼ਿਆਦਾ ਪਾਣੇ ਪਸੰਦ ਨਹੀਂ ਹੁੰਦੇ। ਹਮੇਸ਼ਾ ਆਪਾਂ ਲਾਈਟ ਕਲਰ ਵੱਲ ਹੀ ਜਿਹੜਾ ਹੈਗਾ ਉਹ ਭੱਜਦੇ ਹਾਂ। ਚੈੱਕ ਕਰੋ, ਔਰ ਲੈਂਥ ਇਹਨਾਂ ਦੀ ਸਭ ਦੀ ਜਿਹੜੀ ਹੈਗੀ ਆ ਉਹ ਹਿਪਸ ਤੋਂ ਨੀਚੇ ਤੱਕ ਰਹੇਗੀ, ਕਿਉਂਕਿ ਕਿਸੇ ਨੂੰ ਵੀ ਸ਼ਾਰਟ ਜਿਹੜਾ ਹੈਗਾ ਜ਼ਿਆਦਾ ਵੇਅਰ ਕਰਨਾ ਪਸੰਦ ਨਹੀਂ ਹੁੰਦਾ। ਜਿੰਨੀਆਂ ਵੀ ਮੇਰੀਆਂ ਹੁਣ ਤੱਕ ਭੈਣਾਂ ਨੇ ਜਿਹੜੇ ਸਾਡੇ ਕੋਲ co- ord set order ਕੀਤੇ ਨੇ, ਉਹ ਸਭ ਨੇ ਇਹੀ ਆਰਡਰ ਕੀਤੇ ਕਿ ਜਿਹੜੀ ਲੈਂਥ ਹੈਗੀ ਆ ਉਹ ਥੋੜੀ ਜਿਹੀ ਲੌਂਗ ਹੋਵੇ, ਹਨਾ, ਹਿਪਸ ਤੋਂ ਨੀਚੇ ਤੱਕ ਹੋਵੇ। ਸੋ ਆਪਾਂ ਉਨੀ ਹੀ ਜਿਹੜੀ ਲੈਂਥ ਹੈਗੀ ਆ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ। ਤੇ ਚੈੱਕ ਕਰੋ ਜੀ ਆਪਣਾ ਨੈਕਸਟ ਕਲਰ, ਬਲੂ ਕਲਰ, ਬੜੀ ਸੋਹਣੀ ਪ੍ਰਿੰਟਿੰਗ ਜੀ ਹੈਗੀ ਹੈ, ਫਲੋਰਲ ਪ੍ਰਿੰਟ ਹੈ ਔਰ ਫੈਬਰਿਕ ਇਹਦਾ ਵੀ ਰਹੇਗਾ ਜੀ ਹੌਜ਼ਰੀ ਫੈਬਰਿਕ। ਔਰ ਸਾਈਜ਼ ਇਹਦੇ ਵਿੱਚ ਰਹਿਣਗੇ ਜੀ ਐਲ ਤੋਂ ਲੈ ਕੇ ਥ੍ਰੀ ਐਕਸ ਐਲ ਤੱਕ। ਹਾਫ ਬਾਜੂ ਰਹੇਗੀ ਜੀ। ਬਹੁਤ ਹੀ ਪਿਆਰਾ ਫੈਬਰਿਕ ਹੈ ਔਰ ਬਹੁਤ ਹੀ ਜ਼ਿਆਦਾ ਨਾਈਸ ਤੇ ਸਿੰਪਲ ਸੋਬਰ ਜਿਹਾ ਜਿਹੜਾ ਹੈਗਾ ਕਲਰ ਹੈ। ਚੈੱਕ ਕਰੋ ਜੀ ਟਰਾਊਜ਼ਰ। ਟਰਾਊਜ਼ਰ ਤੁਹਾਨੂੰ ਸਭ ਦੇ ਨਾਲ ਹੀ ਬਹੁਤ ਖੁੱਲੇ ਡੁੱਲੇ ਔਰ ਕੰਫਰਟੇਬਲ ਮਿਲਣਗੇ, ਇਸ ਵੱਲੋਂ ਤੁਸੀਂ ਬਿਲਕੁਲ ਬੇਫਿਕਰ ਰਹੋ। ਔਰ ਜੋ ਵੀ ਫੈਬਰਿਕ ਸਾਡੇ ਵੱਲੋਂ, ਸਾਡੀ ਬੁਟੀਕ ਤੋਂ, ਭੈਣਾਂ ਦੇ ਬੁਟੀਕ ਤੋਂ ਤੁਹਾਡੇ ਵੱਲ ਜਾਏਗਾ, ਉਹਦੀ ਗਾਰੰਟੀ ਵਾਸਤੇ ਅਸੀਂ ਇੱਥੇ ਬੈਠੇ ਹਾਂ ਜੀ। ਫੈਬਰਿਕ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੰਪਲੇਂਟ ਜਿਹੜੀ ਹੈਗੀ ਆ ਉਹ ਨਹੀਂ ਆਏਗੀ। ਔਰ ਆ ਸਪੈਸ਼ਲ ਉਹਨੀਆਂ ਭੈਣਾਂ ਭੈਣਾਂ ਕਹਿੰਦੀਆਂ ਹੁੰਦੀਆਂ ਵੀ ਇਲਾਸਟਿਕ ਦੇ ਨਾਲ ਸਾਨੂੰ ਨਾਲਾ ਵੀ ਚਾਹੀਦਾ, ਤੇ ਉਹ ਵੀ ਅਵੇਲੇਬਲ ਹੈ ਜੀ। ਤੁਹਾਡੀ ਨਿੱਕੀ ਤੋਂ ਨਿੱਕੀ ਚੀਜ਼ ਦਾ ਜਿਹੜਾ ਹੈਗਾ ਆ ਉਹ ਧਿਆਨ ਰੱਖਿਆ ਜਾਂਦਾ ਹੈ। ਤੇ ਇਹ ਸੀ ਅੱਜ ਦੇ ਆਪਣੇ co- ord set. ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਤੇ ਇਸ ਦੇ ਨਾਲ ਹੀ ਅਸੀਂ ਕੁਛ ਕੁ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ ਜੀ full set, track suit type ਵੀ ਤੁਸੀਂ ਇਹਨੂੰ ਕਹਿ ਸਕਦੇ ਹੋ। ਤੇ ਜਿੰਨਾ ਵੀ ਮੇਰੀਆਂ ਭੈਣਾਂ ਨੇ ਆਪਣੇ ਵਾਸਤੇ ਜਾਂ ਫਿਰ ਆਪਣੀਆਂ ਬੇਟੀਆਂ ਵਾਸਤੇ ਆਰਡਰ ਕਰਨਾ ਹੈ, ਤੇ ਸਪੈਸ਼ਲ ਉਹਨਾਂ ਦੀ ਡਿਮਾਂਡ ਤੇ ਲੈ ਕੇ ਆਏ ਆ। ਕਈ ਸਾਡੀਆਂ ਭੈਣਾਂ ਬਾਹਰੇ ਵੀ ਹੁੰਦੀਆਂ ਨੇ ਤੇ ਕਈ ਸਾਡੀਆਂ ਭੈਣਾਂ ਕਹਿੰਦੀਆਂ ਵੀ ਸਾਡੇ ਕੋਲ ਬਾਜ਼ਾਰ ਨਹੀਂ ਜਾਇਆ ਜਾਂਦਾ, ਸਾਡਾ ਟਾਈਮ ਨਹੀਂ ਲੱਗਦਾ ਹੈਗਾ, ਤੇ ਅਸੀਂ ਸੋਚਿਆ ਤੇ ਲਓ ਜੀ ਤੁਹਾਡੇ ਘਰਾਂ ਤੱਕ ਹੀ ਪਹੁੰਚਾ ਦਿੰਦੇ ਹਾਂ ਇਹ ਚੀਜ਼ਾਂ, ਹੁਣ ਤੁਹਾਨੂੰ ਮਾਰਕੀਟ ਜਾਣ ਦੀ ਲੋੜ ਨਹੀਂ ਹੈਗੀ। ਤੇ ਚੈੱਕ ਕਰੋ ਅੱਜ ਦਾ ਆਪਣਾ ਪਹਿਲਾ ਪੀਸ, ਬਲੈਕ ਕਲਰ, ਸਾਰਿਆਂ ਨੂੰ ਦਿਖਾਈ ਦੇ ਹੀ ਰਿਹਾ, ਤੁਸੀਂ ਦੇਖ ਸਕਦੇ ਹੋ। ਕਾਲਰ ਨੈਕ ਰਹੇਗਾ ਜੀ ਇਹਦਾ। ਫੈਬਰਿਕ ਇਹਦਾ ਦੇਖੋ ਜੀ, ਬਿਲਕੁਲ ਕਾਟਨ ਰਹੇਗਾ, ਸੌਫਟ ਫੈਬਰਿਕ, ਅੱਛੀ ਕੁਆਲਿਟੀ ਦੇ ਵਿੱਚ ਜਿਹੜਾ ਫੈਬਰਿਕ ਹੈਗਾ ਉਹ ਤੁਹਾਨੂੰ ਮਿਲੇਗਾ। ਇਹ ਫੁੱਲ ਸੈੱਟ ਰਹੇਗਾ ਜੀ। ਟਰਾਊਜ਼ਰ ਚੈੱਕ ਕਰੋ ਨਾਲ, ਬੜੀ ਅੱਛੀ ਸਪੋਰਟਸ ਲੁੱਕ ਆਏਗੀ ਇਹਨੂੰ ਵੇਅਰ ਕਰਕੇ। ਸਾਈਡਾਂ ਤੇ ਦੇਖੋ ਤੁਹਾਨੂੰ ਸਟ੍ਰਿਪਸ ਮਿਲਣਗੇ ਟਰਾਊਜ਼ਰ ਦੇ ਉੱਪਰ, ਲਓ ਜੀ ਦੇਖ ਸਕਦੇ ਹੋ। ਔਰ ਬੜਾ ਹੀ ਅੱਛਾ ਜਿਹੜਾ ਹੈਗਾ ਇਹਦਾ ਫੈਬਰਿਕ ਰਹੇਗਾ। ਤੇ ਫਟਾਫਟ ਸਕਰੀਨਸ਼ਾਟ ਲੈ ਲਓ ਆਪਣਾ ਆਰਡਰ ਪਲੇਸ ਕਰਨ ਵਾਸਤੇ। ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਹੇ ਨੇ, ਉੱਥੇ ਜਾ ਕੇ ਜਿਹੜਾ ਹੈਗਾ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਸ਼ਿਪਿੰਗ ਸਾਡੀ ਜਿਹੜੀ ਹੈਗੀ ਹੈ ਜੀ ਉਹ ਵਰਲਡ ਵਾਈਡ ਅਵੇਲੇਬਲ ਹੈ। ਤੇ ਇਹ ਸੀ ਇਹਦੇ ਵਿੱਚ ਜੀ ਅੱਜ ਦਾ ਆਪਣਾ ਪਹਿਲਾ ਕਲਰ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਸੈਕਿੰਡ ਕਲਰ। ਤਿੰਨੋਂ ਦੇ ਤਿੰਨਾਂ ਨੂੰ ਉਹੀ ਕਲਰ ਲੈ ਕੇ ਆਈ ਹਾਂ ਜਿਹੜੇ ਕਿ ਤੁਸੀਂ ਬਹੁਤ ਜ਼ਿਆਦਾ ਲਾਈਕ ਕਰਦੇ ਹੋ। ਆਹ ਦਿਖਾਉਂਦੇ ਦਿਖਾਉਂਦੇ ਤੁਹਾਨੂੰ ਇੱਕ co- ord set ਰਹਿ ਗਿਆ ਮੇਰਾ, ਇੰਨੀ ਐਕਸਾਈਟਡ ਸੀ ਚੱਕਰ 'ਚ, ਆਪਾਂ ਤੁਹਾਨੂੰ ਹੁਣ ਲਾਸਟ ਤੇ ਸ਼ੋਅ ਕਰਾਂਗੇ। ਤੇ ਲਓ ਜੀ ਇਹਦੇ ਵਿੱਚ ਆਪਣਾ ਨੈਕਸਟ ਕਲਰ ਚੈੱਕ ਕਰੋ, ਕਲਰ ਐਗਜ਼ੈਕਟ ਜੋ ਵੀ ਕੈਮਰੇ ਦੇ ਵਿੱਚ ਸ਼ੋ ਹੋ ਰਿਹਾ, ਉਹੀ ਕਲਰ ਹੀ ਤੁਹਾਡੇ ਤੱਕ ਪਹੁੰਚੇਗਾ। ਇਹ ਤੁਸੀਂ ਆਪਣੀਆਂ ਬੱਚੀਆਂ ਵਾਸਤੇ ਜਾਂ ਫਿਰ ਤੁਸੀਂ ਖੁਦ ਵੀ ਆਪਣੇ ਵਾਸਤੇ ਜਿਹੜਾ ਹੈਗਾ ਆਰਡਰ ਕਰ ਸਕਦੇ ਹੋ। ਦੇਖੋ, ਚੈੱਕ ਕਰੋ ਜੀ, ਬਿਲਕੁਲ ਖੁੱਲੇ ਡੁੱਲੇ, ਕੰਫਰਟੇਬਲ। ਇਹ ਵੀ ਬਿਲਕੁਲ ਖਰਾਬ ਨਹੀਂ ਹੁੰਦੇ ਹੈਗੇ। ਮੈਂ ਬੈਠੀ ਹਾਂ ਇੱਥੇ, ਮੈਂ ਗਾਰੰਟੀ ਲੈ ਰਹੀ ਹਾਂ ਫੈਬਰਿਕ ਦੀ, ਠੀਕ ਹੈ। ਇੰਨੀ ਗਾਰੰਟੀ ਕੋਈ ਨਹੀਂ ਲੈਂਦਾ ਹੈਗਾ ਜਿੰਨੀ ਗਾਰੰਟੀ ਅਸੀਂ ਲੈਂਦੇ ਆ। ਚੈੱਕ ਕਰੋ ਜੀ ਫੈਬਰਿਕ। ਇਸ ਤਰੀਕੇ ਦੇ ਨਾਲ ਤੁਸੀਂ ਸਕਰੀਨਸ਼ਾਟ ਲੈਣਾ ਪ੍ਰੋਪਰ ਤੇ ਮੈਨੂੰ ਭੇਜ ਕੇ ਫਟਾਫਟ ਆਪਣਾ ਆਰਡਰ ਪਲੇਸ ਕਰਨਾ ਹੈ, ਕਿਉਂਕਿ ਜਿੰਨੇ ਵੀ ਅਸੀਂ ਇਹ ਪੀਸ ਲੈ ਕੇ ਆਏ ਹਾਂ, ਸਾਰੇ ਦੇ ਸਾਰੇ ਲਿਮਟਿਡ ਲੈ ਕੇ ਆਏ ਆ, ਤੇ ਫੇਰ ਨਾ ਕਿਹੋ ਕਿ ਕੋਈ ਰਿਹਾ ਨਹੀਂ। ਆਪਣਾ ਲਾਸਟ ਕਲਰ ਹੈਗਾ ਬਰਾਊਨ ਕਲਰ, ਔਰ ਤਿੰਨੋਂ ਕਲਰ ਹੀ ਇਦਾਂ ਦੇ ਨੇ ਕਿ ਜਿਹੜੇ ਆਪਣੀਆਂ ਬੱਚੀਆਂ ਹੈਗੀਆਂ ਨੇ ਪਾਣੇ ਬਹੁਤ ਲਾਈਕ ਕਰਦੀਆਂ ਨੇ, ਔਰ ਇਹਨੂੰ ਤੁਸੀਂ ਵੀ ਵੇਅਰ ਕਰ ਸਕਦੇ ਹੋ, ਮਤਲਬ ਸਾਡੀ ਏਜ ਦੀਆਂ ਜਿਹੜੀਆਂ ਭੈਣਾਂ ਹੈਗੀਆਂ ਨੇ ਉਹ ਵੀ ਵੇਅਰ ਕਰ ਸਕਦੀਆਂ ਨੇ। ਚੈੱਕ ਕਰ ਸਕਦੇ ਹੋ ਤੁਸੀਂ, ਬੜਾ ਹੀ ਪਿਆਰਾ ਪੀਸ ਰਹੇਗਾ। ਟਰਾਊਜ਼ਰ ਚੈੱਕ ਕਰੋ ਜੀ ਇਹਦੇ ਨਾਲ। ਟਰਾਊਜ਼ਰ ਸਾਰਿਆਂ ਦੇ ਨਾਲ ਹੀ ਬੜੇ ਕੰਫਰਟੇਬਲ ਤੇ ਖੁੱਲੇ ਡੁੱਲੇ ਰਹਿਣਗੇ। ਤੇ ਮੈਂ ਤੁਹਾਨੂੰ ਸ਼ਾਟ ਲੈ ਕੇ ਤੁਸੀਂ ਜਿਹੜਾ ਆਪਣਾ ਆਰਡਰ ਹੈਗਾ, ਨੰਬਰ ਤੁਹਾਨੂੰ ਸ਼ੋ ਹੋ ਰਿਹਾ ਸਕਰੀਨ ਦੇ ਉੱਪਰ, ਤੇ ਉੱਥੇ ਜਾ ਕੇ ਤੁਸੀਂ ਜਿਹੜਾ ਆਪਣਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਔਰ ਤੁਸੀਂ ਕਿਸੇ ਵੀ ਕੋਨੇ 'ਚ ਬੈਠੇ ਹੋ, ਕਈ ਵਾਰੀ ਸਾਡੀਆਂ ਭੈਣਾਂ ਪੁੱਛਦੀਆਂ ਵੀ ਇੱਥੇ ਹੋ ਜਾਏਗਾ, ਜਿੱਦਾਂ ਕੱਲ ਇੱਕ ਸਿਸਟਰ ਸੀਗੇ, ਉਹ ਕਹਿੰਦੇ ਸੀ ਕਿ ਪੂਨੇ ਜਿਹੜਾ ਹੈਗਾ ਕੋਰੀਅਰ ਆ ਜਾਏਗਾ, ਤੇ ਹਾਂਜੀ ਜੀ ਬਿਲਕੁਲ ਆ ਜਾਏਗਾ। ਜਿੱਥੇ ਵੀ ਤੁਸੀਂ ਕਹੋ ਉੱਥੇ ਹੀ ਅਸੀਂ ਤੁਹਾਡਾ ਜਿਹੜਾ ਕੋਰੀਅਰ ਹੈਗਾ ਉਹ ਜ਼ਰੂਰ ਡਿਲੀਵਰ ਕਰਾਂਗੇ। ਤੇ ਲਓ ਜੀ, ਅੱਜ ਦਾ ਆਪਣਾ ਇੱਕ co- ord set ਰਹਿ ਗਿਆ ਸੀ। ਚੈੱਕ ਕਰੋ, ਬੜਾ ਹੀ ਪਿਆਰਾ ਡਿਜ਼ਾਈਨ ਹੈ ਔਰ ਬੜਾ ਹੀ ਨਾਈਸ ਕਲਰ ਹੈ, ਲਾਈਟ ਜਿਹੀ ਸ਼ੇਡ ਹੈ। ਜਿਹੜੀਆਂ ਮੇਰੀਆਂ ਭੈਣਾਂ ਵਰਕਿੰਗ ਨੇ, ਤੁਸੀਂ ਕਿਤੇ ਮਾਰਕੀਟ ਜਾਣਾ ਘੁੰਮਣ ਫਿਰਨ, ਕਿਤੇ ਨੀਅਰ ਛੋਟੇ ਮੋਟੇ ਕਿਤੇ ਬਰਥਡੇ ਪਾਰਟੀ ਤੇ ਜਾਣਾ, ਤੇ ਤੁਸੀਂ ਬੜੇ ਤਰੀਕੇ ਦੇ ਨਾਲ ਇਹਨੂੰ ਸਟਾਈਲ ਕਰਕੇ ਵੇਅਰ ਕਰ ਸਕਦੇ ਹੋ। ਬੜਾ ਹੀ ਦੇਖੋ ਨਾਈਸ ਕਲਰ ਹੈ। ਕਲਰ ਐਗਜ਼ੈਕਟ ਜੋ ਤੁਹਾਨੂੰ ਕੈਮਰੇ ਦੇ ਵਿੱਚ ਸ਼ੋ ਹੋ ਰਿਹਾ ਉਹੀ ਕਲਰ ਮਿਲੇਗਾ। ਔਰ ਬੜਾ ਸਿਆਣਾ, ਬੜਾ ਹੀ ਕਾਲਰ ਨੈਕ ਰਹੇਗਾ ਜੀ, ਬਹੁਤ ਹੀ ਪਿਆਰਾ ਕਾਲਰ ਨੈਕ ਰਹੇਗਾ ਜੀ ਇਹਦਾ। ਔਰ ਤੁਸੀਂ ਇਹਨੂੰ ਆਰਾਮ ਦੇ ਨਾਲ ਅੱਗੇ ਅਕਤੂਬਰ ਨਵੰਬਰ ਤੱਕ ਵੇਅਰ ਕਰ ਸਕਦੇ ਹੋ, ਠੀਕ ਹੈ। ਇਸ ਦਾ ਫੈਬਰਿਕ ਰਹੇਗਾ ਜੀ ਕਾਟਨ, ਜਿਹੜੇ ਪਹਿਲਾਂ ਵਾਲੇ ਤੁਹਾਨੂੰ ਮੈਂ ਸ਼ੋਅ ਕੀਤੇ ਸੀਗੇ ਉਹਨਾਂ ਦਾ ਰਹੇਗਾ ਜੀ ਖਾਦੀ ਕਾਟਨ। ਚੈੱਕ ਕਰ ਸਕਦੇ ਹੋ ਤੁਸੀਂ, ਟਰਾਊਜ਼ਰ ਦੀ ਚੌੜਾਈ ਚੈੱਕ ਕਰ ਸਕਦੇ ਹੋ, ਮੂਹਰੀ ਦੀ ਚੌੜਾਈ ਦੇਖੋ ਬਹੁਤ ਹੀ ਪਿਆਰੀ। ਮਤਲਬ ਮੇਰੇ ਕਹਿਣ ਦਾ ਮਤਲਬ ਕਿ ਖੁੱਲੇ ਡੁੱਲੇ ਤੇ ਕੰਫਰਟੇਬਲ ਜਿਹੜੇ ਹੈਗੇ ਨੇ ਟਰਾਊਜ਼ਰਸ ਇਹਦੇ ਹੈਗੇ ਨੇ। ਇੱਕ ਹੁੰਦੇ ਨੇ ਕਿ ਭੀੜੇ ਭੀੜੇ ਜਿਹੇ ਪੌਂਚੇ ਆਪਾਂ ਲਾਈਕ ਨਹੀਂ ਕਰਦੇ ਹੈਗੇ, ਤੇ ਇਹ ਬਿਲਕੁਲ ਵੀ ਉਸ ਤਰ੍ਹਾਂ ਦੇ ਨਹੀਂ ਹੈਗੇ, ਬਿਲਕੁਲ ਖੁੱਲੇ ਡੁੱਲੇ ਤੇ ਕੰਫਰਟੇਬਲ ਨੇ। ਤੇ ਲਓ ਜੀ, ਇਹ ਸੀ ਜੀ ਅੱਜ ਦੀ ਆਪਣੀ ਕਲੈਕਸ਼ਨ। ਜੇ ਤੁਹਾਡੀਆਂ ਕਿਸੇ ਚ ਹੋਰ ਚੀਜ਼ ਦੀ ਡਿਮਾਂਡ ਹੁੰਦੀ ਹੈ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ, ਅਸੀਂ ਤੁਹਾਡੇ ਵਾਸਤੇ ਉਹ ਜ਼ਰੂਰ ਲੈ ਕੇ ਆਵਾਂਗੇ। ਤੇ ਹੋਪ ਸੋ ਤੁਸੀਂ ਇਸ ਨੂੰ ਬਹੁਤ ਜ਼ਿਆਦਾ ਲਾਈਕ ਕੀਤਾ ਹੋਵੇਗਾ। ਆਪਣਾ ਪਿਆਰਾ ਜਿਹਾ ਮੈਸੇਜ ਜ਼ਰੂਰ ਛੱਡ ਕੇ ਜਾਇਓ, ਤੇ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਉੱਪਰ ਤੁਸੀਂ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਹੈ ਉਹ ਪਲੇਸ ਕਰ ਸਕਦੇ ਹੋ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਮਿਲਾਂਗੇ ਆਪਣੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਲਈ ਸਾਰੀਆਂ ਮੇਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ।